ਦੇ ਪਿੰਡ ਹੁਸੈਨਾਬਾਦ ਦੇ ਇੱਕ ਖੂਹ ਵਿੱਚੋਂ 17 ਸਾਲ ਦੀ ਲੜਕੀ ਦੀ ਲਾਸ਼ ਮਿਲਣ ਤੋਂ ਬਾਅਦ ਪੁਲਿਸ ਲਈ ਇਹ ਲਾਸ਼ ਪਹੇਲੀ ਬਣ ਚੁੱਕੀ ਸੀ। ਕਾਫੀ ਦਿਨਾਂ ਬਾਅਦ ਇਸ ਲਾਸ਼ ਦਾ ਭੇਦ ਖੁੱਲ੍ਹ ਕੇ ਸਾਹਮਣੇ ਆ ਚੁੱਕਿਆ ਹੈ। ਮ੍ਰਿਤਕ ਲੜਕੀ ਦੀ ਪਹਿਚਾਣ ਤਾਨੀਆ ਦੇ ਰੂਪ ਵਿੱਚ ਹੋਈ ਹੈ। ਪਰਿਵਾਰ ਮੁਤਾਬਕ ਤਾਨੀਆ ਇੱਕ ਮਹੀਨਾ ਪਹਿਲਾਂ ਘਰ ਤੋਂ ਕੱਪੜੇ ਖਰੀਦਣ ਦਾ ਕਹਿ ਕੇ ਗਾਇਬ ਹੋ ਗਈ ਸੀ, ਪਰ ਹੁਣ ਤਾਨੀਆ ਦੀ ਲਾਸ਼ ਮਿਲਣ ਤੋਂ ਬਾਅਦ ਪਰਿਵਾਰ ਵੀ ਸਦਮੇ ਵਿੱਚ ਹੈ ਅਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਸਾਡੇ ਕੋਲੋਂ ਤਾਂ ਘਰੋਂ ਕੱਪੜੇ ਲੈਣ ਗਈ ਆ, ਮੁੜ ਕੇ ਘਰ ਨਹੀਂ ਆਈ। ਬਾਕੀ ਸਾਰਾ ਪੁਲਿਸ ਵਾਲਿਆਂ ਨੂੰ ਪਤਾ ਜੋ ਉਹਨਾਂ ਨੇ ਕੀਤਾ ਆ, ਸਾਨੂੰ ਤਾਂ ਕੁਛ ਨਹੀਂ ਪਤਾ। ਉਹਨਾਂ ਨੇ ਆਪਣੇ ਕੋਲੇ ਲੱਭੀ ਆ, ਅਸੀਂ ਤਾਂ ਕਿਸੇ ਦਾ ਨਾਂ ਨਾ ਲਿਆ ਤੇ ਨਾ ਅਸੀਂ ਲੈਂਦੇ ਹੀ ਆ। ਬਸ ਅਸੀਂ ਹੋਰ ਕੀ ਕਹਿਣਾ ਭਰਾ।
ਕੀ ਨਾਮ ਸੀ ਲੜਕੀ ਦਾ?
ਤਾਨੀਆ।
ਕਿੰਨੀ ਉਮਰ ਸੀ ਉਹਦੀ?
17.5 ਸਾਲ, 17 ਸਾਲ 8 ਮਹੀਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਹੋਰ ਕੁਛ ਨਹੀਂ, ਹੋਰ ਸਾਨੂੰ ਕੋਈ ਮੰਗ ਨਹੀਂ, ਬਸ ਇਨਸਾਫ ਚਾਹੀਦਾ।
ਪਰਿਵਾਰ ਮੁਤਾਬਕ ਮ੍ਰਿਤਕ ਤਾਨੀਆ ਦੇ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਨਜਾਇਜ਼ ਸੰਬੰਧ ਸਨ। ਉਹ ਲੜਕਾ ਹੁਣ ਵਿਦੇਸ਼ ਵਿੱਚ ਚਲਾ ਗਿਆ। ਪੁਲਿਸ ਮੁਤਾਬਕ ਸੁਰਜੀਤ ਨਾਮਕ ਲੜਕੇ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਸੁਰਜੀਤ ਅਤੇ ਤਾਨੀਆ ਦੇ ਵਿਚਕਾਰ ਕਿਸੇ ਗੱਲ ਤੋਂ ਲੈ ਕੇ ਅਣਬਣ ਹੋ ਗਈ ਸੀ। ਸੁਰਜੀਤ ਨੇ ਤਾਨੀਆ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਖੂਹ ਵਿੱਚ ਸੁੱਟ ਕੇ ਖੁਦ ਵਿਦੇਸ਼ ਫਰਾਰ ਹੋ ਗਿਆ।
12/4 ਨੂੰ nakodar ਸਦਰ ਦੇ ਏਰੀਏ ਦੇ ਵਿੱਚੋਂ ਇੱਕ ਖੂਹ ਦੇ ਵਿੱਚੋਂ ਇੱਕ ਲਾਸ਼ ਮਿਲੀ ਸੀਗੀ, ਜਿਹੜੀ ਕਿ ਬਿਲਕੁਲ ਹੀ ਗਲੀ ਸਲੀ ਸੀ। ਉਸ ਲਾਸ਼ ਨੂੰ ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਪੈਸ਼ਲ ਬ੍ਰਾਂਚ ਵਤਸਲਾ ਗੁਪਤਾ, ਸਾਡੇ ਨਵੇਂ ਆਏ ਨੇ ਏਐਸਪੀ nakodar, ਇਹਨਾਂ ਸਾਰਿਆਂ ਨੇ ਉਸ ਲਾਸ਼ ਨੂੰ ਉੱਥੋਂ ਕੱਢ ਕੇ ਤੇ ਉਸ ਦਾ ਪੋਸਟਮਾਰਟਮ ਕਰਾਇਆ। ਕੋਈ ਵੀ ਕਲੂ ਨਹੀਂ ਸੀ ਹੈਗਾ ਇਸ ਕੇਸ ਦੇ ਵਿੱਚ, ਬਿਲਕੁਲ ਬਲਾਈਂਡ murder ਸੀ। ਇਹਨਾਂ ਨੇ ਬੜੀ ਮਿਹਨਤ ਨਾਲ ਹੀ ਪਹਿਲਾਂ ਤੇ ਉਸ ਲੜਕੀ ਨੂੰ ਜਿਹੜੀ ਲਾਸ਼ ਮਿਲੀ ਆ, ਉਹਨੂੰ ਟਰੇਸ ਕੀਤਾ, ਜਿਸ ਦਾ ਸਾਨੂੰ ਬਾਅਦ ਚ ਪਤਾ ਲੱਗਿਆ ਕਿ ਜਿਸ ਦਾ ਨਾਮ ਤਾਨਿਆ ਸੀਗਾ। ਤੇ ਉਸ ਲੜਕੀ ਦੇ ਫਿਰ ਘਰ ਤੋਂ ਇਹਨਾਂ ਨੇ ਤਫਤੀਸ਼ ਸ਼ੁਰੂ ਕੀਤੀ। ਇਹਨਾਂ ਨੇ ਟੈਕਨੀਕਲੀ ਤੇ ਉੱਥੇ ਲੋਕਾਂ ਦੀ ਪੁੱਛਗਿੱਛ ਕਰਕੇ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੜਕੀ ਦਾ ਹੀ ਇੱਕ ਜਾਣਕਾਰ ਸੀਗਾ, ਜਿਸ ਦਾ ਨਾਮ ਸੀ ਸੁਰਜੀਤ ਸਿੰਘ। ਉਸਨੇ ਉਸ ਬੱਚੀ ਦਾ ਕਤਲ ਕੀਤਾ ਉਸ ਦਾ ਗਲਾ ਘੋਟ ਕੇ, ਤੇ ਖੁਦ ਉਹ ਕਿਤੇ ਬਾਹਰਲੇ ਮੁਲਕ ਫਰਾਰ ਹੋ ਗਿਆ, ਜੋ ਕੇਸ ਰਜਿਸਟਰ ਕਰ ਲਿਆ ਗਿਆ ਤੇ ਉਸ ਦੋਸ਼ੀ ਦੀ ਹੁਣ ਕੋਸ਼ਿਸ਼ ਜਾਰੀ ਹੈ ਉਸ ਨੂੰ ਅਰੈਸਟ ਕਰਨ ਦੇ ਵਿੱਚ। ਤੇ ਇਸ ਚੀਜ਼ ਨੂੰ ਮੈਂ ਇਹ ਸਪੈਸ਼ਲੀ ਦੱਸਣਾ ਚਾਹੁੰਦਾ ਕਿ ਸਾਡੀ Jalandhar ਰੂਰਲ ਪੁਲਿਸ ਨੇ ਬਹੁਤ ਹੀ ਮਿਹਨਤ ਤੇ ਲਗਨ ਨਾਲ ਇਸ ਬਲਾਈਂਡ murder ਨੂੰ ਟ੍ਰੇਸ ਕੀਤਾ।
ਹੁਣ ਮ੍ਰਿਤਕ ਲੜਕੀ ਤਾਨੀਆ ਦਾ ਪਰਿਵਾਰ ਕਾਤਲ ਨੂੰ ਜਲਦ ਫੜਨ ਦੀ ਮੰਗ ਕਰ ਰਿਹਾ ਹੈ ਅਤੇ ਇਨਸਾਫ ਲਈ ਗੁਹਾਰ ਲਗਾ ਰਿਹਾ ਹੈ। ਪਰ ਇੱਕ ਲੜਕੀ ਵੱਲੋਂ ਕੀਤੀ ਨਾਸਮਝੀ ਨੇ ਨਾ ਸਿਰਫ ਮਾਂ-ਬਾਪ ਦੇ ਸਿਰ ਤੇ ਭਾਰੀ ਦੁੱਖ ਪਾ ਦਿੱਤਾ ਹੈ, ਬਲਕਿ ਉਸ ਦੀ ਖੁਦ ਦੀ ਜ਼ਿੰਦਗੀ ਵੀ ਉਸ ਨੇ ਗਵਾ ਲਈ ਹੈ।
Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।